ਮਾਰ ਦਿਓ ਜੀ। ਮੇਰੇ ਖਿਆਲ ਆਪਾਂ ਸਾਹਿਤ ਸਭਾਵਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਤੇ ਜਿਹੜੀ ਸਾਹਿਤ ਸਭਾਵਾਂ ਦੇ ਨਾਲੋਂ ਇੱਕ ਵਿਲੱਖਣਤਾ ਹੈ ਇਸ ਜਗ੍ਹਾ ਤੇ, ਉਹ ਕਾਕਾ ਨੂਰ ਜੀ ਦੀ ਜਿਹੜੀ ਮਤਲਬ ਪੇਸ਼ਕਾਰੀ ਹੈ, ਇਹ ਉਹ ਤੋਂ ਵੱਖਰੀ ਬਣਾਉਂਦੀ ਹੈ। ਆਪਾਂ ਤਰੰਨਮ ਦੇ ਵਿੱਚ ਗਾਉਂਦੇ ਹਾਂ, ਪਰ ਸਾਜ਼ਾਂ ਦੇ ਨਾਲ ਜਿਹੜਾ ਗਾਉਣਾ ਇਹੋ ਜਿਹੀ ਮਹਿਫਲ ਦੇ ਵਿੱਚ, ਇਹ ਇੱਕ ਬੜੀ ਵੱਖਰੀ ਚੀਜ਼ ਹੈ। ਮੈਂ ਹੋਰ ਕੁਛ ਨਹੀਂ ਕਹਿਣਾ, ਮੈਂ ਸਿਰਫ ਇਹ ਹੈ ਕਿ ਕਿਉਂਕਿ ਜਿਸ ਤਰ੍ਹਾਂ ਚੀਮਾ ਸਾਹਿਬ ਨੇ ਪਹਿਲਾਂ ਕਿਹਾ ਸੀ ਵੀ ਸਮਝਦਾਰ ਲੋਕਾਂ ਦੀ ਭੀੜ ਨਹੀਂ ਹੁੰਦੀ, ਸਮਝਦਾਰ ਲੋਕਾਂ ਦੀ ਭੀੜ ਨਹੀਂ ਹੁੰਦੀ ਤੇ ਭੀੜ ਦੇ ਵਿੱਚ ਸਮਝਦਾਰ ਲੋਕ ਵੀ ਨਹੀਂ ਹੁੰਦੇ। ਸਮਝਦਾਰ ਲੋਕਾਂ ਦੇ ਦੀ ਇੰਨੀ ਕੁ ਹੁੰਦੇ ਆ ਸਮਝਦਾਰ ਲੋਕ, ਤਾਂ ਉਹਨਾਂ ਬਾਰੇ ਥੋੜ੍ਹਾ ਜਿਹਾ ਜ਼ਿਕਰ ਕਰੂੰਗਾ ਮੈਂ। ਸਭ ਤੋਂ ਪਹਿਲਾਂ ਤਾਂ ਜਿਹੜੇ ਅੱਜ ਦੇ ਮੁੱਖ ਮਹਿਮਾਨ ਆ ਡਾਕਟਰ ਸਰਬਜੀਤ ਕੌਰ ਬਰਾੜ, ਇਹਨਾਂ ਬਾਰੇ ਜ਼ਿਆਦਾਤਰ ਆਪਾਂ ਜਾਣਦੇ ਹੀ ਹਾਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਇਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਜਾਵੇ। ਡਾਕਟਰ ਸਰਬਜੀਤ ਕੌਰ ਬਰਾੜ ਨਾਮ ਤੋਂ ਹੀ ਜ਼ਾਹਰ ਆ ਕਿ ਡਾਕਟਰ ਹੈ, ਪੇਸ਼ੇ ਦੇ ਤੌਰ 'ਤੇ ਡਾਕਟਰ ਹੈ। ਇਸ ਤੋਂ ਇਲਾਵਾ ਸਮਾਜ ਸੇਵੀ ਹੈ। ਕਿਸੇ ਵੀ ਜਗ੍ਹਾ ਦੇ ਉੱਤੇ ਜੇ ਕੋਈ ਆਵਾਜ਼ ਬੁਲੰਦ ਕਰਨੀ ਹੈ ਤਾਂ ਮੋਗੇ ਦੇ ਵਿੱਚੋਂ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਇਹ ਖੜ੍ਹਦੇ ਆ, ਇਹ ਬੜੀ ਖੁਸ਼ੀ ਦੀ ਗੱਲ ਹੈ। ਦੂਸਰਾ ਕਿ ਲਿਖਾਰੀ ਹੈ, ਹਰ ਇੱਕ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਦੇ ਆ ਆਪਦੀ ਕਲਮ ਦੇ ਰਾਹੀਂ ਜਿਹੜੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਆ ਜਾਂ ਨਹੀਂ ਹੋਣੇ ਚਾਹੀਦੇ। ਇਸ ਤੋਂ ਇਲਾਵਾ ਕਿਸੇ ਵੀ ਜਗ੍ਹਾ ਦੇ ਉੱਤੇ ਜਿੱਥੇ ਲੋਕ ਭਲਾਈ ਦਾ ਕੰਮ ਹੈ, ਜਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸੁਪਨਿਆਂ ਦਾ ਘਰ, ਉੱਥੇ ਬਕਾਇਦਾ ਆਪਣੀ ਜਿਹੜੀ ਉਹ ਸੇਵਾ ਨਿਭਾਉਂਦੇ ਆ। ਜਿਹੜੇ ਮਾਨਸਿਕ ਰੋਗੀ ਪੇਸ਼ੈਂਟ ਆਉਂਦੇ ਆ ਉਸ ਜਗ੍ਹਾ 'ਤੇ, ਉਹਨਾਂ ਦਾ ਇਲਾਜ ਵੀ ਕਰਦੇ ਆ, ਉੱਥੇ ਵੀ ਆਪਦੀ ਸੇਵਾ ਨਿਭਾਉਂਦੇ ਆ। ਇਸ ਤੋਂ ਇਲਾਵਾ ਬਿਰਧ ਆਸ਼ਰਮ ਦੇ ਵਿੱਚ ਜਾਂ ਜਿੱਥੇ ਵੀ ਇਹਨਾਂ ਨੂੰ ਲੱਗਦਾ ਕਿ ਇਸ ਜਗ੍ਹਾ ਦੇ ਉੱਤੇ ਇਹਨਾਂ ਦੀ ਲੋੜ ਹੈ, ਉੱਥੇ ਆਪਦੇ ਕੰਮ ਨੂੰ ਛੱਡ ਕੇ ਪਹਿਲਾਂ ਪਹੁੰਚਦੇ ਆ। ਤਾਂ ਮੇਰਾ ਖਿਆਲ ਵੀ ਜਿਹੜੀ ਇਹੋ ਜਿਹੀ ਸ਼ਖਸੀਅਤ ਹੈ, ਜੇ ਉਹ ਸਾਡੇ ਵਿਚਕਾਰ ਆ ਤੇ ਉਹਨਾਂ ਦੇ ਨਾਂ ਦੇ ਉੱਤੇ ਜ਼ਰੂਰ ਤਾੜੀ ਮਾਰਨੀ ਚਾਹੀਦੀ ਹੈ। ਦੂਸਰੀ ਮੈਂ ਗੱਲ ਕਰਨੀ ਹੈ ਕਿ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ, ਉਹਦੇ ਇਹ ਪ੍ਰਧਾਨ ਹੈ। ਪ੍ਰਧਾਨ ਮੈਂ ਇਹ ਕਹੂੰਗਾ ਕਿ ਇਹਨਾਂ ਨੂੰ ਬਣਾਇਆ ਗਿਆ ਜਿਸ ਤਰ੍ਹਾਂ ਕਿ ਨਹੀਂ ਤੁਸੀਂ ਬਣਨਾ, ਸਾਰਿਆਂ ਨੇ ਮੰਨ ਲਿਆ। ਇਹਨਾਂ ਦੀ ਖੁਦ ਦੀ ਕੋਈ ਇੱਛਾ ਨਹੀਂ ਸੀ ਕਿ ਉਹਦੇ ਪ੍ਰਧਾਨ ਬਣਿਆ ਜਾਵੇ, ਪਰ ਕਿਉਂਕਿ ਹਰੇਕ ਦੀ ਜੇ ਪ੍ਰਧਾਨਗੀ ਕਰਨੀ ਹੈ ਤੇ ਯੋਗ ਇੱਕ ਆਦਮੀ ਹੋਣਾ ਚਾਹੀਦਾ। ਜਿੰਨਾ ਸਮਾਜ ਨੂੰ ਇਹ ਵਕਤ ਦੇ ਸਕਦੇ ਆ, ਓਨਾ ਕੋਈ ਵਕਤ ਦੇ ਨਹੀਂ ਸਕਦਾ। ਤੇ ਸਾਡੇ ਸਮਾਜ ਨੂੰ ਅੱਜ ਸਭ ਤੋਂ ਜ਼ਿਆਦਾ ਵਕਤ ਦੀ ਹੀ ਲੋੜ ਹੈ। ਸਭ ਤੋਂ ਪਹਿਲਾਂ ਜਦੋਂ ਕਿਸੇ ਨੂੰ ਆਪਾਂ ਨੂੰ ਪਰੇਸ਼ਾਨੀ ਪੈਂਦੀ ਹੈ, ਬਾਕੀ ਗੱਲਾਂ ਸਾਰੀਆਂ ਬਾਅਦ 'ਚ ਹੈ, ਪਹਿਲਾਂ ਅਸੀਂ ਆਪਦਾ ਸਮਾਂ ਦੇਣਾ ਉਹਨੂੰ। ਸਭ ਤੋਂ ਕੀਮਤੀ ਚੀਜ਼ ਹੈ ਸਾਡਾ ਸਮਾਂ, ਪਹਿਲਾਂ ਉਹਨੂੰ ਅਸੀਂ ਆਪਦਾ ਸਮਾਂ ਦੇਣਾ।
ਤੇ ਫਿਰ ਬਾਕੀ ਦੀਆਂ ਗੱਲਾਂ ਸਾਰੀਆਂ ਚੱਲਣਗੀਆਂ। ਤਾਂ ਇਹਨਾਂ ਕੋਲੇ ਇਹ ਸਮਾਂ ਹੈ ਨਹੀਂ, ਪਰ ਸਮਾਂ ਇਹ ਚੌਵੀ ਘੰਟਿਆਂ ਨੂੰ ਅਠਤਾਲੀ ਘੰਟੇ ਬਣਾ ਲੈਂਦੇ ਆ, ਇਹਨਾਂ ਕੋਲੇ ਕਲਾ। ਤਾਂ ਉਹ ਸਭਾ ਦੇ ਕੰਮ ਕੀ ਕੀ ਆ, ਮੈਂ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ। ਗਿਣਿਆ ਚੁਣਿਆ ਕੋਈ ਕੰਮ ਨਹੀਂ ਹੈ। ਪਹਿਲੀ ਗੱਲ ਤਾਂ ਇਹ ਮੈਂ ਕਹਿਣਾ ਕਿ ਉਸ ਸਭਾ ਦਾ ਗਿਣਿਆ ਚੁਣਿਆ ਕੋਈ ਕੰਮ ਨਹੀਂ, ਕਿਉਂਕਿ ਸਾਹਿਤ ਸਭਾ ਇਹਦਾ ਮਤਲਬ ਹੈ ਕਿ ਲਿਖਾਰੀਆਂ ਦੀ ਸਭਾ, ਪਰ ਉਹ ਸਾਹਿਤ ਸਭਾ ਇਹੋ ਜਿਹੀ ਸਭਾ ਬਣ ਚੁੱਕੀ ਹੈ, ਕਿਉਂਕਿ ਜਦੋਂ ਅਸੀਂ ਸਮਾਜ ਸਿਰਜਣ ਦੀ ਗੱਲ ਕਰਦੇ ਹਾਂ ਤਾਂ ਸਮਾਜ ਸਿਰਜਣਾ ਦੇ ਵਿੱਚ ਫਿਰ ਸਾਰੀਆਂ ਚੀਜ਼ਾਂ ਆਉਂਦੀਆਂ ਕਿ ਜਿੱਥੇ ਵੀ ਇਹਨੂੰ ਉਹਨਾਂ ਨੂੰ ਲੱਗਦਾ ਕਿ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ, ਕਿਸੇ ਦੀ ਮਦਦ ਕਰਨੀ ਚਾਹੀਦੀ ਹੈ, ਉਸ ਜਗ੍ਹਾ 'ਤੇ ਪਹੁੰਚਦੇ ਆ ਅਤੇ ਸਭਾ ਦੇ ਵੱਲੋਂ ਆਪਦੀ ਜਿਹੜੀ ਉਹ ਡਿਊਟੀ ਨਿਭਾਉਂਦੇ ਆ।
ਹਾਂਜੀ।
ਥੋੜ੍ਹੇ ਦਿਨ ਪਹਿਲਾਂ ਸਾਨੂੰ ਇਸ ਤਰ੍ਹਾਂ ਲੱਗਾ ਕਿ ਜੇ ਸਮਾਜ ਨੂੰ ਆਪਾਂ ਵਧੀਆ ਬਣਾਉਣਾ,
ਹਾਂ, ਨਹੀਂ, ਮੈਂ ਨਹੀਂ ਅੱਜ ਆਇਆ। ਹੂੰ।
ਜੇ ਸਮਾਜ ਨੂੰ ਆਪਾਂ ਵਧੀਆ ਬਣਾਉਣਾ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜੇ ਸੋਚ ਨੂੰ ਆਪਾਂ ਅੱਗੇ ਲੈ ਕੇ ਜਾਣਾ, ਜਾਂ ਸਵਿਤਰੀ ਬਾਈ ਫੂਲੇ ਪਹਿਲੀ ਮਹਿਲਾ ਅਧਿਆਪਕ ਜਿਨ੍ਹਾਂ ਨੂੰ ਲੋਕ ਪੱਥਰ ਮਾਰਦੇ ਰਹੇ ਅਤੇ ਉਹਨਾਂ ਨੇ ਫਿਰ ਵੀ ਉਸ ਜ਼ਮਾਨੇ ਦੇ ਵਿੱਚ ਲੜਕੀਆਂ ਵਾਸਤੇ ਸਕੂਲ ਖੋਲ੍ਹੇ, ਜਦੋਂ ਕਿ ਲੜਕੀਆਂ ਨੂੰ ਘਰ ਤੋਂ ਬਾਹਰ ਨਿਕਲਣ ਦੀ ਵੀ ਇਜਾਜ਼ਤ ਨਹੀਂ ਸੀ। ਅਤੇ ਮੈਂ ਗੁਜ਼ਾਰਿਸ਼ ਕਰੂੰਗਾ ਜੀ ਕਿ ਇੱਕ ਦੋ ਕੁਰਸੀਆਂ ਜਿਹੜੀਆਂ ਹੋਰ ਸ਼ਿਫਟ ਕਰ ਦਿੱਤੀਆਂ ਜਾਣ। ਤਾਂ ਜੇ ਬਾਬਾ ਸਾਹਿਬ ਦੀ ਸੋਚ ਨੂੰ ਆਪਾਂ ਅੱਗੇ ਲੈ ਕੇ ਜਾਣਾ ਤਾਂ ਇਹਨਾਂ ਨੇ ਸੋਚ ਵਿਚਾਰ ਕੀਤੀ। ਨਹੀਂ ਕੋਈ ਨਹੀਂ, ਕੁਰਸੀਆਂ ਹੋਰ ਆ ਜਾਣਗੀਆਂ। ਰਾਜਵਿੰਦਰ ਉੱਧਰੋਂ ਐ ਨੂੰ ਬਦਲੀ ਕਰਦੇ ਕੁਰਸੀਆਂ। ਤਾਂ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਆ, ਇਹਨਾਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਵੀ ਜੇ ਅਸੀਂ ਸਮਾਜ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਹਾਂ ਤਾਂ ਸਿਰਜਣਾ ਅਤੇ ਸਮਾਜ ਸਾਹਿਤ ਸਭਾ ਇਹਨੂੰ ਸਕੂਲਾਂ ਦੇ ਵਿੱਚ ਜਾਣਾ ਚਾਹੀਦਾ। ਔਰ ਮੈਂ ਖੁਸ਼ਕਿਸਮਤ ਰਿਹਾ ਕਿ ਜਿਹੜਾ ਸਭ ਤੋਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਉਹ ਮੇਰੇ ਸਕੂਲ ਤੋਂ ਸ਼ੁਰੂਆਤ ਕੀਤੀ ਸੀ ਅਤੇ ਇਹ ਬੱਚੇ ਜਿਹੜੇ ਤੁਹਾਡੇ ਸਾਹਮਣੇ ਬੋਲ ਕੇ ਗਏ ਆ, ਤੁਸੀਂ ਦੇਖਿਆ ਹੋਣਾ ਕਿ ਉਸ ਇੱਕ ਸ਼ੁਰੂਆਤ ਦੀ ਇਹਨਾਂ ਬੱਚਿਆਂ ਦੇ ਉੱਤੇ ਕੀ ਅਸਰ ਹੋਇਆ। ਸਾਡੇ ਬੱਚੇ ਜ਼ਿਲ੍ਹੇ ਲੈਵਲ ਦੇ ਉੱਤੇ ਲੇਖ ਕਵਿਤਾਵਾਂ ਦੇ ਵਿੱਚੋਂ ਵੀ ਫਸਟ ਡਿਵੀਜ਼ਨਾਂ ਲੈ ਕੇ ਆਏ ਆ, ਇਹਨਾਂ ਨੇ ਇਨਾਮ ਜਿੱਤੇ ਆ। ਤਾਂ ਇਹ ਇਹਨਾਂ ਦੀ ਜਿਹੜੀ ਸ਼ੁਰੂਆਤ ਬੱਚਿਆਂ ਤੋਂ ਕੀਤੀ ਗਈ ਹੈ, ਇਹ ਬਹੁਤ ਵਧੀਆ। ਅੱਜ ਦੀ ਦੇ ਦਿਨ ਇਹ ਬੱਚਿਆਂ ਨਾਲ ਵੀ ਜੁੜੇ ਆ, ਜਿਹੜੇ ਬਜ਼ੁਰਗ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ, ਉਹਨਾਂ ਨਾਲ ਕੋਈ ਗੱਲ ਕਰਨ ਵਾਲਾ ਹੀ ਹੈ ਨਹੀਂ, ਉਹਨਾਂ ਦੇ ਨਾਲ ਵੀ ਜੁੜੇ ਆ। ਅਤੇ ਸਾਡੀ ਕੋਸ਼ਿਸ਼ ਵੀ ਆ ਹੌਲੀ ਹੌਲੀ ਕਿ ਜਿਹੜੇ ਬੱਚਿਆਂ ਨੂੰ ਬਜ਼ੁਰਗਾਂ ਦੇ ਅਤੇ ਬਜ਼ੁਰਗਾਂ ਨੂੰ ਬੱਚਿਆਂ ਦੇ ਆਹਮਣੇ ਸਾਹਮਣੇ ਬਿਠਾ ਕੇ ਅਤੇ ਇੱਕ ਵਧੀਆ ਸਮਾਜ ਦੀ ਜਿਹੜੀ ਹੈ ਉਹ ਸਿਰਜਣਾ ਕੀਤੀ ਜਾਵੇ।
ਇਸ ਤਰੀਕੇ ਦਾ ਅਜੇ ਉਪਰਾਲਾ ਸਾਡਾ ਚੱਲ ਰਿਹਾ। ਹੋ ਸਕਦਾ ਮੇਰੀ ਗੱਲ ਤੁਹਾਨੂੰ ਦੋ ਮਿੰਟ ਲੰਮੀ ਹੋ ਜਾਵੇ, ਪਰ ਕਿਉਂਕਿ ਜਿੰਨੀ ਦੇਰ ਅਸੀਂ ਬੈਠੇ ਹਾਂ, ਜਿੰਨੀ ਦੇਰ ਅਸੀਂ ਪਤਾ ਨਹੀਂ ਵੀ ਅਸੀਂ ਕਰਨਾ ਕੀ ਚਾਹੁੰਦੇ ਆਉਣ ਵਾਲੇ ਸਮੇਂ 'ਚ, ਤੇ ਅਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਕਿੱਦਾਂ ਚੱਲਾਂਗੇ, ਸਾਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ ਅਸੀਂ ਕੀ ਕਰਨਾ ਅੱਗੇ ਆਉਣ ਵਾਲੇ ਸਮੇਂ 'ਚ। ਦੂਸਰੀ ਸਾਡੀ ਸੋਚ ਕਾਫੀ ਦੇਰ ਤੋਂ ਚੱਲ ਰਹੀ ਹੈ ਕਿ ਜਿਸ ਤਰ੍ਹਾਂ ਕੋਈ ਬੱਚਾ ਬਹੁਤ ਵਧੀਆ ਪਰਫੋਰਮੈਂਸ ਕਰਦਾ, ਜਿਸ ਤਰ੍ਹਾਂ ਇਹ ਬੱਚੀ ਹੈ ਸਾਡੀ ਇੱਕ, ਦੇਖੋ ਇਹ ਹੁਣ ਪਲੱਸ ਵਨ ਦੇ ਵਿੱਚ ਹੋਈ ਹੈ, ਮੈਂ ਇਹਦੇ ਨਾਲ ਅੱਜ ਗੱਲਬਾਤ ਕੀਤੀ ਹੈ, ਮੈਂ ਵੀ ਇਹਨੂੰ ਅੱਜ ਪਹਿਲੀ ਵਾਰੀ ਮਿਲਿਆ। ਉਹ ਪਹਿਲੀ ਵਾਰੀ ਮਿਲਣ ਦਾ ਸਬੱਬ ਕੀ ਹੈ ਕਿ ਕੱਲ੍ਹ ਗੁਰਦੀਪ ਸਿੰਘ ਚੀਮਾ ਸਾਹਿਬ ਦੇ ਨਾਂ 'ਤੇ ਵੀ ਤਾੜੀ ਇੱਕ ਵਾਰੀ ਜ਼ਰੂਰ ਮਾਰੋ। ਇਹਨਾਂ ਨੇ ਮੇਰੇ ਕੋਲੇ ਵੀਡੀਓ ਭੇਜੀ, ਇਹਨਾਂ ਨੇ ਮੇਰੇ ਕੋਲੇ ਵੀਡੀਓ ਭੇਜੀ ਕਿ ਇੱਕ ਬੇਟੀ ਹੈ ਖੰਬੇ ਪਿੰਡ ਦੀ ਤੇ ਉਹ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲਿਸਟ ਹੈ, ਤੇ ਉਹ ਬੱਚੀ ਨੂੰ ਮਤਲਬ ਕਿਸੇ ਨੇ ਨਾ ਸ਼ਾਬਾਸ਼ ਵੀ ਨਹੀਂ ਕਿਹਾ ਫੋਨ ਕਰਕੇ। ਮੈਂ ਕਿਹਾ ਯਾਰ ਮੇਰੇ ਕੋਲ ਵੀਡੀਓ ਭੇਜੋ। ਮੈਂ ਫਿਰ ਮੈਂ ਕਿਹਾ ਉਹਨਾਂ ਦਾ ਨੰਬਰ ਹੈਗਾ ਕੋਈ? ਕਹਿੰਦੇ ਵੀ ਨੰਬਰ ਹੈ ਨਹੀਂ। ਮੈਂ ਉਹ ਜਿਹੜੇ ਪੱਤਰਕਾਰ ਭਰਾ ਦਾ ਬੜਾ ਧੰਨਵਾਦ ਆ ਜਿਹਨੇ ਇਹਨਾਂ ਦੀ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ, ਉਹਦਾ ਉਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਉਹਦਾ ਨੰਬਰ ਮੈਨੂੰ ਵਿੱਚੋਂ ਲੱਭਿਆ, ਮੈਂ ਉਹਦੇ ਨਾਲ ਗੱਲਬਾਤ ਕੀਤੀ। ਮੈਂ ਕਿਹਾ ਯਾਰ ਉਹਨਾਂ ਦਾ ਨੰਬਰ ਮੇਰੇ ਕੋਲ ਹੈਗਾ? ਕਹਿੰਦੇ ਹਾਂਜੀ। ਫਿਰ ਉਹ ਇਹਨਾਂ ਦੇ ਫਾਦਰ ਸਾਹਿਬ ਦਾ ਨੰਬਰ ਮਿਲਿਆ, ਉਹ ਕਿਤੇ ਬਾਹਰ ਗਏ ਹੋਏ ਸੀ ਕੰਮ ਕਰਨ ਵਾਸਤੇ। ਫਿਰ ਸਾਰੇ ਘਰਦਿਆਂ ਨਾਲ ਗੱਲਬਾਤ ਕਰਕੇ ਤੇ ਇਸ ਬੇਟੀ ਨੂੰ ਇਸ ਜਗ੍ਹਾ ਤੇ ਬੁਲਾਇਆ ਅੱਜ। ਤੇ ਜਿਹੜੀ ਸਭਾ ਦੀ ਕੋਸ਼ਿਸ਼ ਇਹ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਇਹੋ ਜਿਹਾ ਨਾ ਬੱਚਾ ਰਹਿ ਜਾਵੇ ਕਿ ਜਿਹਨੂੰ ਬਾਅਦ ਦੇ ਵਿੱਚ ਉਹ ਇਹੋ ਜਿਹੇ ਮੁਕਾਮ ਤੇ ਕਿਸੇ ਦਿਨ ਖੜ੍ਹਾ ਹੋਵੇ ਤੇ ਅਸੀਂ ਉਹਦੇ ਸਾਹਮਣੇ ਖੜ੍ਹੇ ਹੋਈਏ ਤੇ ਸਾਨੂੰ ਉਸ ਦਿਨ ਸ਼ਰਮਿੰਦਗੀ ਹੋਵੇ ਕਿ ਜੇ ਮੈਂ ਉਸ ਦਿਨ ਇਸ ਬੱਚੇ ਨੂੰ ਕੁਛ ਨਾ ਕੁਛ ਸ਼ਾਬਾਸ਼ੀ ਕਹੀ ਹੁੰਦੀ ਤਾਂ ਸ਼ਾਇਦ ਇਹ ਹੋਰ ਵੀ ਵੱਡੀ ਲੰਮੀ ਛਾਲ ਮਾਰਦੀ। ਤੋ ਇੱਕ ਸਭਾ ਦਾ ਇਹ ਵੀ ਕੋਸ਼ਿਸ਼ ਆ ਵੀ ਹੌਲੀ ਹੌਲੀ ਅਸੀਂ ਇਹੋ ਜਿਹੇ ਬੱਚਿਆਂ ਨੂੰ ਅੱਗੇ ਕੱਢਣ ਦੀ ਵੀ ਕੋਸ਼ਿਸ਼ ਕਰਨੀ ਹੈ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਜੇ ਅਸੀਂ ਸਹੀ ਰਸਤੇ ਤੇ ਚੱਲਣਾ, ਸਵਿਤਰੀ ਬਾਈ ਫੂਲੇ ਜੀ ਦੇ ਸਹੀ ਰਸਤੇ ਤੇ ਚੱਲਣਾ, ਤਾਂ ਇਹਦਾ ਮਤਲਬ ਹੈ ਕਿ ਸਾਨੂੰ ਸਾਡੇ ਸਮਾਜ ਨੂੰ ਵਧੀਆ ਬਣਾਉਣ ਵਾਸਤੇ ਜਿਹੋ ਜਿਹੇ ਉਹਨਾਂ ਨੇ ਕੰਮ ਕੀਤੇ ਆ ਉਹੋ ਜਿਹੇ ਉਪਰਾਲੇ ਜਿਹੜੇ ਉਹ ਕਰਦੇ ਰਹਿਣਾ ਚਾਹੀਦਾ। ਤਾਂ ਇਹ ਇੱਕ ਬੇਟੀ ਹੈ ਸਾਹਮਣੇ, ਇਹਦੇ ਨਾਂ ਤੇ ਵੀ ਜ਼ਰੂਰ ਤਾੜੀ ਮਾਰੋ ਜੀ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸੋਚ ਵਿਚਾਰ ਆ ਕਿ ਜਿਹੜੇ ਬੱਚੇ ਵਧੀਆ ਪੜ੍ਹਦੇ ਆ ਜਾਂ ਕਿਸੇ ਵੀ ਖੇਤਰ ਦੇ ਵਿੱਚ ਅੱਗੇ ਨਿਕਲਣਾ ਚਾਹੁੰਦੇ ਆ, ਬੇਸ਼ੱਕ ਉਹ ਸਪੋਰਟਸ ਦੇ ਵਿੱਚ ਅੱਗੇ ਨਿਕਲਣਾ ਜਾਂ ਕੋਈ ਬੱਚੇ ਕਿਉਂਕਿ army, B S F, C R P F ਦੇ ਵਿੱਚ ਜੇ ਜਾਣਾ ਚਾਹੁੰਦੇ ਆ ਤੇ ਉਹਦੇ ਵਾਸਤੇ Bapu Munsha Singh Training Academy, ਜੋ ਕਿ ਅੱਜ ਇਹ ਸਾਰਾ ਪ੍ਰੋਗਰਾਮ ਔਰਗਨਾਈਜ਼ ਕੀਤਾ ਜਾ ਰਿਹਾ, ਤਾਂ ਓਵਰਆਲ ਜਦੋਂ ਆਪਾਂ ਸਮਾਜ ਦੀ ਡਿਵੈਲਪਮੈਂਟ ਕਰਨੀ ਹੈ, ਉਹਦੇ ਵਾਸਤੇ ਆਪਾਂ ਸਾਰੇ ਇੱਕ ਹਾਂ। ਇੱਕ ਮੈਂ ਅੱਜ ਤੁਹਾਡੇ ਕੋਲੇ ਨਾ ਆਪਦੇ ਦਿਲ ਦੀ ਕੋਈ ਨਹੀਂ ਚੱਲਦੇ ਯਾਰ, ਚੱਲੇ ਯਾਰ, ਠੀਕ ਹੈ ਜਾਂ ਨਹੀਂ? ਇੱਕ ਮੈਂ ਤੁਹਾਡੇ ਕੋਲੇ ਅੱਜ ਹੋਰ ਇੱਕ ਖੁੱਲ੍ਹ ਕੇ ਖੁੱਲ੍ਹੇ ਦਿਲ ਨਾਲ ਗੱਲ ਕਰਨੀ ਚਾਹੁੰਦਾ। ਜਿਸ ਤਰ੍ਹਾਂ ਆਪਾਂ ਸਾਰੇ ਇਤਿਹਾਸ ਪੜ੍ਹਦੇ ਹਾਂ, ਕਹਿੰਦੇ ਵੀ ਜਦੋਂ ਰਾਮਚੰਦਰ ਜੀ ਸ੍ਰੀਲੰਕਾ ਦੇ ਵਿੱਚ ਜਾ ਰਹੇ ਸੀ ਤਾਂ ਕਹਾਣੀ ਆ, ਹੋ ਸਕਦਾ ਵੀ ਸਹੀ ਵੀ ਹੋਵੇ ਜਾਂ ਗਲਤ ਵੀ ਹੋਵੇ, ਜਿੰਨਾ ਕੁ ਮੈਨੂੰ ਪਤਾ ਉਹਦੇ ਬਾਰੇ ਦੱਸਦਾ, ਪਰ ਆਪਾਂ ਸਿੱਖਿਆ ਲੈਣੀ ਆ, ਸਿੱਖਿਆ ਲੈਣ ਵਾਲੀ ਗੱਲ ਹੈ। ਕਿ ਉਹ ਕਹਿੰਦੇ ਵੀ ਜਦੋਂ ਜਿਹੜੇ ਵੱਡੇ ਵੱਡੇ ਹੈਗੇ ਸੀ ਜਾਨਵਰ, ਉਹ ਪੱਥਰ ਸੁੱਟਦੇ ਸੀ ਤੇ ਪੱਥਰ ਤਰ ਜਾਂਦੇ ਸੀ, ਤੇ ਇੱਕ ਉਹ ਜਿਹੜੀ ਆ ਗਲਹਿਰੀ ਜਿਹਨੂੰ ਕਾਟੋ ਕਹਿੰਦੇ ਆਪਾਂ, ਤੇ ਉਹ ਮਿੱਟੀ ਨਾਲ ਲਬੇੜਦੀ ਸੀ ਆਪਦਾ ਸਰੀਰ, ਤੇ ਉਹ ਮਿੱਟੀ ਜਿੰਨੀ ਕੁ ਲੱਗ ਜਾਂਦੀ ਸੀ ਤੇ ਉਹ ਝਾੜ ਕੇ ਆ ਜਾਂਦੀ ਸੀ। ਤੇ ਉਹ ਕਹਿੰਦੇ ਵੀ ਉਹ ਉਹਨਾਂ ਨੂੰ ਕਹਿਤਾ ਰਾਮਚੰਦਰ ਜੀ ਨੇ ਵੀ ਉਹ ਤੂੰ ਜੇ ਇੱਦਾਂ ਲੈ ਕੇ ਜਾਏਂਗੀ ਤੇ ਰਾਤ ਰਾਤ 'ਚ ਤਾਂ ਪੁਲ ਬਣਾਉਣਾ, ਵੀ ਜਿੰਨੀ ਕੁ ਤੂੰ ਮਿੱਟੀ ਲੈ ਕੇ ਜਾਂਦੀ ਆ ਵੀ ਤੂੰ ਕ- ਕਿੰਨਾ ਟਾਈਮ ਲੱਗ ਜੂ, ਵੀ ਇੱਦਾਂ ਕਿੱਦਾਂ ਕੰਮ ਖਤਮ ਹੋਣ ਲੱਗਾ। ਤੇ ਉਹ ਹੁਣ ਗੁੱਸੇ ਦੇ ਵਿੱਚ ਕਹਿੰਦੇ ਵੀ ਕਿਹਾ ਸੀ ਉਹਨਾਂ ਨੇ, ਤੇ ਅੱਗੋਂ ਉਹਨੇ ਬੜੇ ਪਿਆਰ ਨਾਲ ਜਵਾਬ ਦਿੱਤਾ ਉਹਨੂੰ ਬਈ ਵੀ ਮੈਨੂੰ ਤੁਸੀਂ ਤਾਕਤ ਹੀ ਇੰਨੀ ਕੁ ਦਿੱਤੀ ਹੈ ਵੀ ਮੈਂ ਇੰਨਾ ਕੀ ਕਰ ਸਕਦੀ ਹਾਂ ਜੀ, ਜੇ ਕਿਤੇ ਮੈਨੂੰ ਵੀ ਉਹ ਨੀਲ ਨਲ ਵਾਂਗੂ ਵੱਡੀ ਤਾਕਤ ਦਿੱਤੀ ਹੁੰਦੀ ਤੇ ਮੈਂ ਵੀ ਵੱਡੇ ਵੱਡੇ ਪਹਾੜ ਚੱਕ ਕੇ ਲੈ ਕੇ ਆਉਣੇ ਸੀ। ਵੀ ਮਹਾਰਾਜ ਇਹਦੇ ਵਿੱਚ ਮੇਰਾ ਨਹੀਂ ਕੋਈ ਕਸੂਰ, ਵੀ ਮੈਨੂੰ ਤਾਂ ਤੁਸੀਂ ਤਾਕਤ ਹੀ ਇੰਨੀ ਦਿੱਤੀ ਵੀ ਮੈਨੂੰ ਵੀ ਓਡੀ ਤਾਕਤ ਦਿਓ ਤੇ ਮੈਂ ਵੀ ਉਹ ਕਰੂੰਗਾ। ਮੈਂ ਜਿਹੜੀ ਤੁਹਾਨੂੰ ਗੱਲ ਇਹ ਕਹਿਣ ਲੱਗਾ, ਅੱਜ ਸਾਡੀ ਸਭਾ ਕੋਲੇ ਸਿਰਫ ਇੰਨੀ ਕੁ ਤਾਕਤ ਹੈ, ਸਾਡੀ ਸਭਾ ਕੋਲੇ ਇੰਨੀ ਕੁ ਤਾਕਤ ਹੈ ਕਿ ਮਤਲਬ ਇਹ ਨਹੀਂ ਹੈ ਵੀ ਸਾਡੇ ਕੋਲੋਂ ਕਿਸੇ ਪਾਸੋਂ ਕੋਈ ਪੈਸੇ ਨਹੀਂ ਆ ਰਿਹਾ ਕੋਈ ਵੀ ਕੁਛ, ਸਿਰਫ ਸਾਡੇ ਹੀ ਅੱਜ ਨੇ ਕੋਈ ਪੰਜ ਸੱਤ ਮੈਂਬਰ ਹੁੰਦੇ ਆ, ਉਹ ਛੋਟਾ ਮੋਟਾ ਕਰਕੇ ਆਪਦਾ ਆਪਦੀ ਮਤਲਬ ਸਮਝ ਲਓ ਵੀ ਮਿਹਨਤ ਦੀ ਕਮਾਈ ਚੋਂ, ਤੇ ਅਸੀਂ ਉਪਰਾਲਾ ਜ਼ਰੂਰ ਕਰਦੇ ਹਾਂ ਵੀ ਅਸੀਂ ਜਿੰਨਾ ਕੁਛ ਕਰ ਸਕੀਏ ਓਨਾ ਕੁ ਕਰੀਏ, ਪਰ ਸਾਡੇ ਕੋਲੇ ਇੰਨੀ ਵੀ ਹਜੇ ਨਹੀਂ ਹੈਗੀ। ਤੇ ਜਿਸ ਦਿਨ ਸਾਨੂੰ ਪਰਮਾਤਮਾ ਨੇ ਉਹ ਲੱਖਾਂ ਵਾਲੇ ਬਣਾ ਦਿੱਤਾ ਵੀ ਤੁਸੀਂ ਲੱਖ ਵੀ ਦੇ ਸਕਦੇ ਹੋ ਕਿਸੇ ਨੂੰ, ਤੇ ਜੱਜਮੈਂਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗੂਗਾ ਵੀ ਆਹ ਬੱਚਾ ਜਿਹੜਾ ਇਹ 'ਤੇ ਜੇ ਜ਼ਿਆਦਾ ਪੈਸੇ ਲਾ ਕੇ ਵੀ ਇਹ ਇਹਦੀ ਜ਼ਿੰਦਗੀ ਬਹੁਤ ਵਧੀਆ ਬਣ ਸਕਦੀ ਹੈ। ਇਹ ਮਤਲਬ ਇੱਕ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵਾਂਗੂ ਜਾਂ ਸਵਿਤਰੀ ਬਾਈ ਫੂਲੇ ਵਾਂਗੂ ਇੱਕ ਬੜੀ ਮਹਾਨ ਸ਼ਖਸੀਅਤ ਬਣ ਸਕਦੇ ਆ। ਤੇ ਜਿਸ ਦਿਨ ਸਾਡੇ ਕੋਲ ਜ਼ਿਆਦਾ ਹੋਏਗਾ ਅਸੀਂ ਉਸ ਦਿਨ ਜ਼ਿਆਦਾ ਵੀ ਲਾਵਾਂਗੇ, ਪਰ ਅੱਜ ਤੁਹਾਡੇ ਕੋਲ ਮੈਂ ਖੁੱਲ੍ਹ ਕੇ ਤਾਂ ਇਹ ਗੱਲ ਕੀਤੀ ਆ ਵੀ ਸਾਡੀ ਮਤਲਬ ਹਜੇ ਇੰਨੀ ਪਹੁੰਚ ਨਹੀਂ ਹੈਗੀ ਵੀ ਅਸੀਂ ਉੱਥੋਂ ਤੱਕ ਪਹੁੰਚੀਏ। ਅੱਜ ਵੀ ਇਹ ਬੇਟੀ ਆਈ ਆ, ਇਹਨੂੰ ਅਸੀਂ ਬਹੁਤ ਮਤਲਬ ਸ਼ਾਬਾਸ਼ ਦਿੰਦੇ ਹਾਂ ਤੇ ਜਿੰਨੀ ਜੋਗੇ ਹੈਗੇ ਆ ਉਨੀ ਮਦਦ ਜ਼ਰੂਰ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਹਿੰਦੇ ਆ ਕਿ ਬੱਚੀ ਇਹ ਵਧੇ ਅੱਗੇ ਫੁੱਲੇ, ਜਿੱਥੋਂ ਤੱਕ ਅਸੀਂ ਮਤਲਬ ਇਹ ਕੋਸ਼ਿਸ਼ ਕਰ ਸਕਦੇ ਹਾਂ ਉਨੀ ਜ਼ਰੂਰ ਕਰਾਂਗੇ। ਤਾਂ ਇਹਦੇ ਵਾਸਤੇ ਜਿਹੜੀ ਸਿਰਜਣਾ ਦੇ ਸੰਵਾਦ ਸਾਹਿਤ ਸਭਾ ਉਹ ਵੀ ਕੋਸ਼ਿਸ਼ ਕਰਦੀ ਰਹੇਗੀ, Bapu Munsha Singh Training Academy ਵੀ ਕਰਦੀ ਰਹੇਗੀ ਕੋਸ਼ਿਸ਼, ਤੇ ਬਾਕੀ ਸਾਰੇ ਬਹੁਤ ਮਸ਼ਹੂਰ ਗੀਤਕਾਰ ਜੀ ਖੁੱਸਿਆਂ ਵਾਲੇ ਸਾਹਿਬ, ਸੋਨੀ ਮੋਗਾ ਜੀ ਆਏ ਆ, ਤੇ ਕਾਕਾ ਨੂਰ ਜੀ ਬਾਰੇ ਪਤਾ ਲੱਗ ਹੀ ਗਿਆ, ਬੱਚੇ ਤੁਸੀਂ ਸੁਣ ਹੀ ਰਹੇ ਹੋ, ਸਾਡੇ ਭੈਣ ਜੀ ਹੁਣੀ ਹੁਣ ਆਏ ਆ, ਬਹੁਤ ਵਧੀਆ ਗੱਲ ਆ। ਤੇ ਇੱਕ ਵਾਰੀ ਮੈਂ ਇਹ ਜ਼ਰੂਰ ਚਾਹੂੰਗਾ ਵੀ ਜਿਹੜੀ ਬੇਟੀ ਹੈ ਨਾ ਇਹ, ਇਹਨਾਂ ਦੀ ਮਾਤਾ ਜੀ ਵਾਸਤੇ ਤਾੜੀ ਮਾਰੋ ਜੀ, ਕਿਉਂਕਿ ਇਹ ਬਾਬਾ ਸਾਹਿਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇ ਬਾਬਾ ਸਾਹਿਬ ਨੇ ਤਾਂ ਮਤਲਬ ਜਿਸ ਤਰ੍ਹਾਂ ਪਹਿਲਾਂ ਚੀਮਾ ਸਾਹਿਬ ਕਹਿ ਰਹੇ ਸੀ, ਉਹਨਾਂ ਨੇ ਤਾਂ ਜਿਹੜਾ ਪੱਥਰ ਦੇ ਵਿੱਚ ਕੀੜਾ ਵੀ ਲੁਕਿਆ ਬੈਠਾ ਸੀ ਨਾ, ਉਹ ਵੀ ਲਿਖਤਾ ਸੰਵਿਧਾਨ ਦੇ ਵਿੱਚ ਬਈ ਇਹਦੇ ਇਹਦੇ ਤੇ ਕਿਤੇ ਗੋਲੀ ਨਾ ਚਲਾ ਦੀਂ, ਨਹੀਂ ਤਾਂ ਉਦੋਂ ਬਾਅਦ ਦੇ ਵਿੱਚ ਤੈਨੂੰ ਨਾ ਸਾਰੀ ਜ਼ਿੰਦਗੀ ਫਿਰ ਉੱਥੇ ਹੀ ਕੱਟਣੀ ਪਏਗੀ। ਤਾਂ ਉਹਨਾਂ ਨੇ ਤਾਂ ਬਹੁਤ ਕੁਝ ਦਿੱਤਾ, ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸੰਵਿਧਾਨ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਜੇਕਰ ਉਹਨੂੰ ਮੰਨਣ ਵਾਲੇ ਉਹਨੂੰ ਨਹੀਂ ਮੰਨਦੇ ਤੇ ਕਿਸੇ ਕੰਮ ਦਾ ਨਹੀਂ। ਤੇ ਉਹਨੂੰ ਮੰਨਣਾ ਜ਼ਰੂਰੀ ਆ ਆਪਣੇ ਵਾਸਤੇ। ਆਪਾਂ ਇਹ ਨਹੀਂ ਕਹਿਣਾ ਵੀ ਜਦੋਂ ਤਾਂ ਉੱਥੇ ਜਾਏਗਾ ਬੰਦਾ ਫਿਰ ਤਾਂ ਉਹ ਕਾਨੂੰਨ ਉਹਦੀ ਕਾਰਵਾਈ ਕਰੂਗਾ। ਅਸੀਂ ਸਮਾਜ ਹੀ ਇਹੋ ਜਿਹਾ ਬਣਾਉਣਾ ਕਿ ਜਿਹਦੇ ਵਿੱਚ ਖੁੱਲ੍ਹ ਕੇ ਸਾਰੇ ਸਾਹ ਲੈ ਸਕਣ। ਉਹ ਸਿਰਜਣਾ ਤੇ ਸੰਵਾਦ ਸਾਹਿਤ ਸਭਾ ਨੇ ਜਿਹੜੀ ਸ਼ੁਰੂਆਤ ਕੀਤੀ ਉਹ ਵੀ ਇਹ ਆ ਕਿ ਬੱਚਿਆਂ ਤੋਂ ਸ਼ੁਰੂ ਕਰੋ, ਬਜ਼ੁਰਗਾਂ 'ਚ ਵੀ ਜਾਵੇ, ਔਰਤਾਂ ਆਜ਼ਾਦੀ ਦੇ ਨਾਲ ਘੁੰਮਣ। ਅਸੀਂ ਕਾਫੀ ਦੇਰ ਤੋਂ ਪਹਿਲਾਂ, ਬਹੁਤ ਦੇਰ ਇੱਕ ਗੱਲਬਾਤ ਸਾਡੀ ਚੱਲਦੀ ਹੈ ਕਿ ਘੁਟਨ ਮਹਿਸੂਸ ਨਾ ਹੋਵੇ ਕਿਸੇ ਨੂੰ ਜਿਸ ਜਗ੍ਹਾ ਦੇ ਉੱਤੇ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ ਮਰਦ ਪ੍ਰਧਾਨ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸਮਾਜ ਆ ਸਾਡਾ, ਉਹਦੇ ਵਿੱਚੋਂ ਜਦੋਂ ਔਰਤ ਬੈਠੀਆਂ ਹੁੰਦੀਆਂ ਤੇ ਉਹਨੂੰ ਘੁਟਨ ਜੇ ਮਹਿਸੂਸ ਹੋ ਗਈ ਤੇ ਸਮਝ ਲਓ ਉਹ ਮਰਦ ਕਿਸੇ ਕੰਮ ਦਾ ਨਹੀਂ। ਫਿਰ ਆਪਾਂ ਸੁਣਦੇ ਨਾ ਕਈ ਵਾਰੀ ਵੀ ਇਹ ਕਿ ਵੱਡਾ ਆਦਮੀ ਕਦੋਂ ਵੱਡਾ ਹੁੰਦਾ, ਜਦੋਂ ਕੋਈ ਕੋਈ ਵੀ ਆਦਮੀ ਬੈਠਾ ਉਹਦੇ ਕੋਲੇ ਆਪਣੇ ਆਪ ਨੂੰ ਛੋਟਾ ਮਹਿਸੂਸ ਨਹੀਂ ਕਰਦਾ, ਉਹ ਕਿਸੇ ਨੂੰ ਛੋਟਾ ਮਹਿਸੂਸ ਨਹੀਂ ਕਰਾਉਂਦਾ ਤੇ ਸਮਝੋ ਉਹ ਵੱਡਾ। ਤੇ ਆਪਾਂ ਇੱਕ ਇਹੋ ਜਿਹਾ ਸਮਾਜ ਬਣਾਉਣਾ, ਇਹੋ ਜਿਹੀ ਉਹਦੀ ਸਿਰਜਣਾ ਕਰਨੀ ਹੈ ਕਿ ਉਹ ਬਹੁਤ ਵਧੀਆ ਹੋਵੇ। ਤਾਂ ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ ਸੀ, ਤਾਂ ਮੈਂ ਥੋੜ੍ਹੀ ਜਿਹੀ ਦੋ ਚਾਰ ਮਿੰਟ ਇਸ ਕਰਕੇ ਵਿੱਚ ਲਾਏ ਕਿ ਥੋੜ੍ਹਾ ਜਿਹਾ ਸਾਨੂੰ ਪਤਾ ਵੀ ਲੱਗੇ ਕਿ ਅਸੀਂ ਇਸ ਜਗ੍ਹਾ 'ਤੇ ਇਕੱਠੇ ਹੋਏ ਹਾਂ, ਅਸੀਂ ਕਰਨਾ ਸਾਰਿਆਂ ਦੇ ਰਲ ਕੇ ਆ। ਉਹ ਨਾ ਇਕੱਲੇ ਡਾਕਟਰ ਸਾਹਿਬ ਹੀ ਕੁਛ ਕਰ ਸਕਦੇ ਆ ਤੇ ਨਾ ਹੀ ਆਪਾਂ ਕਰ ਸਕਦੇ ਹਾਂ। ਜਦੋਂ ਅਸੀਂ ਮਿਲਾਂਗੇ, ਇੱਕ ਦੂਸਰੇ ਨੂੰ ਜਾਣਾਂਗੇ, ਅੱਗੇ ਵਧਾਂਗੇ, ਕੋਸ਼ਿਸ਼ ਕਰਾਂਗੇ, ਤੇ ਫਿਰ ਅਸੀਂ ਉਹ ਡਾਕਟਰ ਸਾਹਿਬ ਦਾ ਜਿਹੜਾ ਸੁਪਨਾ ਉਹਨੂੰ ਜ਼ਰੂਰ ਪੂਰਾ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਗੁਜ਼ਾਰਿਸ਼ ਕਰੂੰਗਾ ਚੀਮਾ ਸਾਹਿਬ ਦਾ ਮੈਂ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੈ ਲਿਆ, ਤੇ ਤੁਸੀਂ ਪ੍ਰੋਗਰਾਮ ਨੂੰ ਅੱਗੇ ਜਾਰੀ ਰੱਖੋ ਜੀ। ਵਧੀਆ ਲੱਗ ਰਿਹਾ ਜੇ ਪ੍ਰੋਗਰਾਮ ਤੇ ਤਾੜੀ ਮਾਰੋ, ਕਿਉਂਕਿ।